ਲਓ ਜੀ, Gurbaz ਕੰਪਨੀ ਨੇ ਇੱਕ ਅਜਿਹਾ Super Seeder ਬਣਾ ਦਿੱਤਾ ਜਿਸ ਦਾ ਨਾਮ ਇਹਨਾਂ ਨੇ ਰੱਖਿਆ ਫੀਚਰ ਪਲੱਸ ਪਲੱਸ, ਕਿਉਂਕਿ ਇਸ ਮਸ਼ੀਨ ਦੇ ਵਿੱਚ ਇਹਨਾਂ ਨੇ ਫੀਚਰ ਹੀ ਇੰਨੇ ਜ਼ਿਆਦਾ ਪਾ ਦਿੱਤੇ ਜਿਸ ਕਰਕੇ ਇਸ ਦਾ ਨਾਮ ਫੀਚਰ ਪਲੱਸ ਪਲੱਸ ਰੱਖਣਾ ਪਿਆ। ਇੱਕ ਇੱਕ ਫੀਚਰ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ। ਜੇਕਰ ਆਪਾਂ ਗੱਲ ਕਰਦੇ ਹਾਂ ਤੇ ਸਭ ਤੋਂ ਵੱਡੇ ਫੀਚਰ ਦੀ, ਉਹ ਇਹ ਆ ਕਿ ਇਸ ਦੇ ਨਾਲ ਤੁਹਾਨੂੰ ਕਿਸੇ ਵੀ ਹੈਲਪਰ ਦੀ ਲੋੜ ਨਹੀਂ ਪਊਗੀ, ਕਿਉਂਕਿ ਇਸ ਮਸ਼ੀਨ ਦਾ ਡਿਜ਼ਾਈਨ ਹੀ ਇਸ ਤਰ੍ਹਾਂ ਕੀਤਾ ਕਿ ਤੁਹਾਨੂੰ ਕਿਸੇ ਵੀ ਹੈਲਪਰ ਦੀ ਲੋੜ ਹੀ ਨਹੀਂ ਪੈਣੀ। ਜਦੋਂ ਤੁਸੀਂ ਇਸ ਨੂੰ ਖੇਤ ਦੇ ਵਿੱਚ ਚਲਾਉਂਦੇ ਹੋ ਤਾਂ ਸਿਰਫ ਇੱਕ ਆਦਮੀ ਹੀ ਇਸ ਮਸ਼ੀਨ ਨੂੰ ਆਪਰੇਟ ਕਰ ਸਕਦਾ, ਯਾਨੀ ਕਿ ਜ਼ਿਆਦਾ ਬੰਦਿਆਂ ਦੀ ਲੋੜ ਨਹੀਂ, ਜਿਸ ਦੇ ਨਾਲ ਕਿ ਤੁਹਾਡੀ ਲੇਬਰ ਦੀ ਵੀ ਬਚਤ ਹੁੰਦੀ ਆ। ਜੇਕਰ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਇਸ ਮਸ਼ੀਨ ਦੇ ਗੇਅਰ ਬਾਕਸ ਦੀ, ਕਿਉਂਕਿ ਜਿੰਨੀ ਵੀ ਮਸ਼ੀਨ ਨੇ ਚੱਲਣਾ ਹੁੰਦਾ ਉਹ ਗੇਅਰ ਬਾਕਸ ਦੇ ਉੱਪਰ ਹੀ ਚੱਲਣਾ ਹੁੰਦਾ। ਇਸ ਮਸ਼ੀਨ ਦੇ ਵਿੱਚ full heavy duty gear box ਲਗਾਇਆ ਗਿਆ, ਜੋ ਕਿ ਕਦੇ ਵੀ ਲੀਕ ਨਹੀਂ ਹੋਵੇਗਾ ਤੇ ਕਦੇ ਵੀ ਖਰਾਬ ਨਹੀਂ ਹੋਊਗਾ। ਤੇ ਨਾਲ ਦੀ ਨਾਲ ਹੀ ਗੱਲ ਕਰਦੇ ਆਪਾਂ ਇਸ ਦੇ ਹਿੱਚ ਦੀ, ਕਿਉਂਕਿ ਜਿੰਨੀ ਵੀ ਮਸ਼ੀਨ ਦਾ ਵਜ਼ਨ ਆ ਉਹ ਸਾਰਾ ਹਿੱਚ ਦੇ ਉੱਪਰ ਹੀ ਰਹਿਣਾ। ਫੁੱਲ ਹੈਵੀ ਡਿਊਟੀ ਅਤੇ ਇਸ ਹਿਸਾਬ ਦੇ ਨਾਲ ਡਿਜ਼ਾਈਨ ਕੀਤੀ ਆ ਕਿ ਇਸ ਮਸ਼ੀਨ ਦਾ ਪੂਰਾ ਬੈਲੈਂਸ ਬਣਿਆ ਰਹੇ। ਜਿਵੇਂ ਗੱਲ ਕੀਤੀ ਆਪਾਂ ਫੀਚਰਾਂ ਦੀ, ਤੇ ਫੀਚਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਇੱਕ ਚੀਜ਼ ਇਹਦੇ ਆਉਂਦੀ ਆ ਜੀ ਕਿ ਇਸ ਦੇ ਪਾਈਪ ਕਦੇ ਵੀ ਚੋਕ ਨਹੀਂ ਹੁੰਦੇ ਜਿਸ ਦੇ ਵਿੱਚ ਦੀ ਖਾਦ ਅਤੇ ਬੀਜ ਜਾਂਦੀ ਆ, ਕਿਉਂਕਿ ਇਸ ਦੇ ਜਿਹੜੇ ਪਿਸਤੌਲ ਆ ਉਹ ਐਲੂਮੀਨੀਅਮ ਦੇ ਇਹਨਾਂ ਦੇ ਖੁਦ ਦੇ ਅਜਿਹੇ ਡਿਜ਼ਾਈਨ ਕਰਵਾਏ ਹੋਏ ਆ ਕਿ ਇਹ ਕਦੇ ਵੀ ਚੋਕ ਨਹੀਂ ਹੁੰਦੇ। ਕਿਉਂਕਿ ਜਿਹੜੇ ਬਾਜ਼ਾਰ ਦੇ ਵਿੱਚ ਆਮ ਪਿਸਤੌਲ ਚੱਲਦੇ ਆ ਉਹਦੇ ਨਾਲ ਕੀ ਹੁੰਦਾ ਕਿ ਜਿਹੜੀ ਖਾਦ ਵਾਲੀ ਟੈਂਕੀ ਆ ਅਤੇ ਬੀਜ ਵਾਲੀ ਟੈਂਕੀ ਉਹ ਥੋੜ੍ਹੀ ਪਿੱਛੇ ਜਾਂਦੀ ਆ, ਜਿਸ ਕਰਕੇ ਕੀ ਹੁੰਦਾ ਕਿ ਟਰੈਕਟਰ ਜ਼ਿਆਦਾ ਅੱਗਾ ਚੱਕਦਾ। ਪਰ ਇਹਨਾਂ ਨੇ ਇਸ ਦਾ ਬੈਲੈਂਸ ਇਸ ਹਿਸਾਬ ਦੇ ਨਾਲ ਬਣਾਇਆ ਕਿ ਇਹਦਾ ਜਿਹੜਾ ਵਜ਼ਨ ਆ ਉਹ ਟਰੈਕਟਰ ਦੇ ਵੱਲ ਨੂੰ ਜ਼ਿਆਦਾ ਰਹਿੰਦਾ, ਯਾਨੀ ਕਿ ਜਿਸ ਦੇ ਕਰਕੇ ਟਰੈਕਟਰ ਅੱਗਾ ਘੱਟ ਚੱਕਦਾ ਜੀ ਅਤੇ ਇਸ ਦੇ ਪਾਈਪ ਕਦੇ ਵੀ ਚੋਕ ਨਹੀਂ ਹੁੰਦੇ। ਅਤੇ ਇਸ ਤੋਂ ਅਗਲਾ ਜਿਹੜਾ ਫੀਚਰ ਆ ਜੀ ਉਹ ਹੈਗਾ ਜੀ ਇਹ ਵਾਟਰਪ੍ਰੂਫ Super Seeder ਆ। ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਜਿੱਥੋਂ ਤੱਕ ਇਹ ਪਾਈਪ ਲੱਗਾ ਹੋਇਆ ਇੱਥੋਂ ਤੱਕ ਤੁਸੀਂ ਇਸ ਨੂੰ ਪਾਣੀ ਦੇ ਵਿੱਚ ਡੁਬੋ ਕੇ ਵੀ ਚਲਾਓਗੇ ਤੇ ਇਸ ਦੇ ਅੰਦਰ ਕਦੇ ਵੀ ਪਾਣੀ ਨਹੀਂ ਜਾਊਗਾ, ਕਿਉਂਕਿ ਇਹਦੇ ਵਿੱਚ ਸਿਲੀਕੋਨ ਦੀਆਂ ਸੀਲਾਂ ਨਹੀਂ, ਇਹਦੇ ਵਿੱਚ ਲੱਗੀਆਂ ਹੋਈਆਂ ਜੀ ਮਕੈਨੀਕਲ ਸੀਲਾਂ, ਜਿਸ ਦੇ ਨਾਲ ਕਦੇ ਵੀ ਇਸ ਦੇ ਅੰਦਰ ਪਾਣੀ ਨਹੀਂ ਜਾਊਗਾ ਅਤੇ ਇਸ ਦਾ ਜਿਹੜਾ ਗੇਅਰ ਬਾਕਸ ਆ ਉਹ ਕਦੇ ਵੀ ਖਰਾਬ ਨਹੀਂ ਹੋਊਗਾ ਜੀ। ਉਸ ਤੋਂ ਅਗਲਾ ਹੈਗਾ ਜੀ ਜਿਹੜਾ ਕਿ ਸੀਡ ਲੈਵਲ ਸੈਂਸਰ ਇਹਨਾਂ ਨੇ ਦਿੱਤਾ ਗਿਆ। ਜਿਵੇਂ ਹੀ ਬੀਜ ਖਤਮ ਹੋਵੇਗਾ ਤੇ ਨਾਲ ਦੀ ਨਾਲ ਹੀ ਜਿਹੜਾ ਡਰਾਈਵਰ ਆ ਉਸ ਨੂੰ ਇੱਕ ਸਿਗਨਲ ਜਾਊਗਾ, ਉਸ ਨੂੰ ਪਤਾ ਲੱਗ ਜਾਊਗਾ ਕਿ ਹੁਣ ਬੀਜ ਖਤਮ ਆ ਤੇ ਬੀਜ ਦੁਬਾਰਾ ਪਾਇਆ ਜਾਵੇ। ਇਹ ਵਾਲਾ ਸੈਂਸਰ ਆ, ਇਹ ਆਪਸ਼ਨਲ ਆ, ਜੇਕਰ ਤੁਸੀਂ ਨਹੀਂ ਲੈਣਾ ਨਹੀਂ ਵੀ ਲੈ ਸਕਦੇ ਹੋ, ਜੇਕਰ ਲੈਣਾ ਤੇ ਤੁਸੀਂ ਇਹਦਾ ਥੋੜ੍ਹਾ ਜਿਹਾ ਚਾਰਜ ਦੇ ਕੇ ਇਹ ਸੈਂਸਰ ਲੈ ਸਕਦੇ ਹੋ ਜੀ। ਜਿਹੜਾ ਇਹਨਾਂ ਨੇ ਸੈਂਟਰ ਦੇ ਵਿੱਚ ਇੱਕ ਰੋਲਰ ਲਗਾਇਆ ਉਸ ਨੂੰ ਘੁਮਾਉਣ ਦੇ ਲਈ ਮੇਨਟੇਨੈਂਸ ਫ੍ਰੀ ਗੇਅਰ ਬਾਕਸ ਲਗਾਇਆ ਜੋ ਕਿ ਫੁੱਲ ਹੈਵੀ ਡਿਊਟੀ ਆ। ਟਰੈਕਟਰ ਦੇ ਉੱਪਰ ਲੋਡ ਘੱਟ ਕਰਨ ਦੇ ਲਈ ਜਿਹੜੀਆਂ ਇਹਨਾਂ ਨੇ ਟਾਈਨਾਂ ਬਣਾਈਆਂ ਉਹਦੇ ਵਿੱਚ ਡਿਜ਼ਾਈਨਿੰਗ ਉਹਨਾਂ ਦੀ ਇਸ ਹਿਸਾਬ ਨਾਲ ਕੀਤੀ ਆ ਕਿ ਉਹ ਜਿਹੜੇ ਸਕ੍ਰੈਪਰ ਆ ਉਹਦੇ ਉੱਪਰ ਮਿੱਟੀ ਨਾ ਜੰਮੇ, ਤੇ ਜਦੋਂ ਮਿੱਟੀ ਨਾ ਜੰਮੀ ਤੇ ਜਿਹੜਾ ਟਰੈਕਟਰ ਆ ਉਹ ਬਿਜਾਈ ਦੇ ਸਮੇਂ ਰੈਲਾ ਤੁਰਿਆ ਜਾਂਦਾ, ਜਿਸ ਦੇ ਨਾਲ ਮਸ਼ੀਨ ਦਾ ਲੋਡ ਆ ਉਹ ਕਾਫੀ ਘੱਟ ਜਾਂਦਾ ਜੀ। ਬਾਕੀ ਅੱਗੇ ਤੇ ਪਿੱਛੇ ਫੁੱਟ ਰੈਸਟ ਬਣਾਏ ਆ, ਜਿਸ ਦੇ ਨਾਲ ਕਿ ਆਪਾਂ ਕਈ ਵਾਰੀ ਬੀਜ ਪਾਉਣਾ ਹੁੰਦਾ, ਦੇਖਣਾ ਹੁੰਦਾ ਜਾਂ ਕਈ ਵਾਰੀ ਉਹਦੇ ਵਿੱਚ ਹੱਥ ਮਾਰਨਾ ਹੁੰਦਾ ਤੇ ਉਹ ਆਪਾਂ ਨੂੰ ਆਸਾਨੀ ਰਹਿੰਦੀ ਹੈ ਜੀ। ਇਸ ਮਸ਼ੀਨ ਦੇ ਵਿੱਚ ਪਲੇਨ ਅਤੇ ਕੱਟ ਵਾਲੇ ਰੂਲਰ ਦੋਨੋਂ ਹੀ ਆਪਸ਼ਨ ਤੁਹਾਨੂੰ ਮਿਲ ਜਾਣਗੇ। ਜੇਕਰ ਤੁਸੀਂ ਇਸ ਨੂੰ ਨਾਰਮਲ ਲੈਣਾ ਫਿਰ ਤਾਂ ਤੁਹਾਨੂੰ ਪਲੇਨ ਰੂਲਰ ਹੀ ਮਿਲੂਗਾ। ਜੇਕਰ ਤੁਸੀਂ ਕੱਟ ਵਾਲਾ ਰੂਲਰ ਤੁਹਾਨੂੰ ਚਾਹੀਦਾ ਤੇ ਤੁਹਾਨੂੰ ਦੱਸਣਾ ਪਊਗਾ ਤੇ ਥੋੜ੍ਹਾ ਜਿਹਾ ਚਾਰਜ ਦੇ ਕੇ ਤੁਹਾਨੂੰ ਉਹ ਕੱਟ ਵਾਲਾ ਰੂਲਰ ਦਿੱਤਾ ਜਾਊਗਾ ਜੀ। ਜਿਹੜੀ ਇਹ ਮਸ਼ੀਨ ਆ ਤੇ ਤੁਸੀਂ ਸਿਰਫ 4 ਬੋਲਟ ਖੋਲ੍ਹ ਕੇ ਇਸ ਮਸ਼ੀਨ ਦਾ ਹੌਪਰ ਨੂੰ ਅਲੱਗ ਕਰ ਲਓ ਤੇ ਇਹ ਤੁਸੀਂ ਰੋਟਾਵੇਟਰ ਵੀ ਬਣਾ ਸਕਦੇ ਹੋ। ਇਹਦੀ ਜਿਹੜੀ ਖਾਦ ਵਾਲੀ ਖੁਰਲੀ ਆ ਉਹਦੇ ਲਈ ਤੁਹਾਨੂੰ ਇੱਕ ਜਾਲੀ ਵੀ ਮਿਲ ਸਕਦੀ ਆ, ਕਿਉਂਕਿ ਕਈ ਵਾਰੀ ਖਾਦ ਦੇ ਵਿੱਚ ਕੁਛ ਡਲੇ ਆ ਜਾਂਦੇ ਆ ਜਿਸ ਦੇ ਨਾਲ ਪਿਸਤੌਲ ਜਾਂ ਕਈ ਵਾਰੀ ਪਾਈਪ ਚੋਕ ਹੋਣ ਦਾ ਖਤਰਾ ਬਣਿਆ ਰਹਿੰਦਾ। ਜੇਕਰ ਤੁਸੀਂ ਉਹ ਜਾਲੀ ਲੈਣੀ ਹੈ ਤੇ ਤੁਸੀਂ ਜਾਲੀ ਵੀ ਲੈ ਸਕਦੇ ਹੋ, ਉਹਦਾ ਥੋੜ੍ਹਾ ਜਿਹਾ ਚਾਰਜ ਤੁਹਾਨੂੰ ਅਲੱਗ ਤੋਂ ਦੇਣਾ ਪਊਗਾ ਜੀ। ਜਿਹੜਾ ਇਹਦਾ ਹੌਪਰ ਦਾ ਢੱਕਣ ਚੱਕਣ ਦੇ ਲਈ ਇੱਕ ਪਲਾਸਟਿਕ ਦਾ ਹੈਂਡਲ ਨਾ ਲਗਾ ਕੇ ਇੱਕ ਲੰਬਾ ਪਾਈਪ ਲਗਾਇਆ ਗਿਆ, ਜਿਸ ਨੂੰ ਤੁਸੀਂ ਇੱਕ ਸਾਈਡ ਤੋਂ ਚੱਕੋਗੇ ਤੇ ਪੂਰੇ ਦਾ ਪੂਰਾ ਜਿਹੜਾ ਇਹਦਾ ਢੱਕਣ ਖੁੱਲ੍ਹ ਜਾਊਗਾ। ਜਿਹੜਾ ਇਹਦਾ ਖਾਦ ਵਾਲਾ ਬਾਕਸ ਹੈ ਇਹਦੇ ਅੱਗੇ ਸ਼ੀਸ਼ਾ ਵੀ ਲਗਾਇਆ ਗਿਆ, ਡਰਾਈਵਰ ਨੂੰ ਉੱਥੋਂ ਦਿਸਦਾ ਰਹੂਗਾ ਕਿ ਇਹਦੇ ਵਿੱਚ ਕਿੰਨੀ ਕੁ ਖਾਦ ਬਾਕੀ ਆ। ਜਿਹੜੀ ਰੇਹ ਵਾਲੀ ਅਤੇ ਬੀਜ ਵਾਲੀ ਇਹਦੀ ਖੁਰਲੀ ਆ, ਇਹ ਪਾਸਿਆਂ ਤੋਂ ਟੇਪਰ ਕੀਤੀ ਗਈ ਆ ਵੀ ਇੱਕ ਤੋਂ ਇੱਕ ਦਾਣਾ ਜਿਹੜਾ ਪਿਸਤੌਲ ਤੱਕ ਜਾ ਕੇ ਤੇ ਖੇਤ ਦੇ ਵਿੱਚ ਬੀਜਿਆ ਜਾਵੇ, ਯਾਨੀ ਕਿ ਵਾਰ-ਵਾਰ ਆਪਾਂ ਨੂੰ ਇਹਦੇ ਵਿੱਚ ਹੱਥ ਮਾਰਨ ਦੀ ਲੋੜ ਨਹੀਂ ਪਊਗੀ। ਜਿਵੇਂ ਆਪਾਂ ਦੇਖਿਆ ਕਿ Super Seeder ਵੀ ਆ ਤੇ ਨਾਲ ਦੀ ਨਾਲ ਹੀ ਇਹ ਰੋਟਾਵੇਟਰ ਵੀ ਬਣ ਜਾਂਦਾ। ਇਸ ਤੋਂ ਇਲਾਵਾ ਇਹ DSR machine ਵੀ ਬਣ ਜਾਂਦੀ ਆ। ਵੱਖ-ਵੱਖ ਫਸਲਾਂ ਦੀ ਬਿਜਾਈ ਦੇ ਲਈ ਤੁਹਾਨੂੰ ਇੱਕ ਗੇਅਰ ਬਾਕਸ ਅਟੈਚਮੈਂਟ ਮਿਲਦੀ ਆ, ਜਿਸ ਦੇ ਨਾਲ ਤੁਸੀਂ ਕਿਸੇ ਵੀ ਬੀਜ ਦੀ ਮਾਤਰਾ ਨੂੰ ਐਡਜਸਟ ਕਰਕੇ ਕੋਈ ਵੀ ਖੇਤ ਦੇ ਵਿੱਚ ਫਸਲ ਬੀਜ ਸਕਦੇ ਹੋ। ਜੇਕਰ ਤੁਸੀਂ ਇਸ ਨੂੰ DSR machine ਬਣਾਉਣਾ ਤੇ ਤੁਸੀਂ ਉਹ ਵਾਲੀ ਅਟੈਚਮੈਂਟ ਲੈ ਕੇ ਇਸ ਨੂੰ ਤੁਸੀਂ DSR machine ਵੀ ਬਣਾ ਸਕਦੇ ਹੋ। Gurbaz ਦੀਆਂ ਜਿੰਨੀਆਂ ਵੀ ਮਸ਼ੀਨਾਂ ਜੀ, ਇਹਨਾਂ ਸਾਰਿਆਂ ਦੇ ਉੱਪਰ ਸਬਸਿਡੀ ਮਿਲਦੀ ਆ। ਜੇਕਰ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਹੈ ਤੇ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਆ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ।